ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਵਿਵਾਦ ਇੰਨਾ ਵੱਧ ਚੁੱਕਿਆ ਕਿ ਇੱਕ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਵੱਲੋਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਇਆ ਜਾਂਦਾ। ਆਖਰਕਾਰ ਕੀ ਹੈ ਪੂਰੀ ਖਬਰ, ਇਸ ਤੇ ਚਰਚਾ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਲੰਘੇ ਦਿਨ ਇੱਕ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਇਕੱਠੇ ਹੁੰਦੇ ਨੇ, ਪਰ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ। ਕੀ ਹੈ ਪੂਰੀ ਕਹਾਣੀ?
ਦਰਅਸਲ ਕੱਲ ਬੀਤੀ ਕੱਲ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਸ਼ਾ ਮੁਕਤ ਇੱਕ ਪੈਦਲ ਯਾਤਰਾ ਕੀਤੀ ਗਈ ਸੀ, ਜਿਹਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ, ਹਰਿਆਣਾ ਦੇ ਰਾਜਪਾਲ ਤੇ ਪੰਜਾਬ ਦੇ ਮੁੱਖ ਮੰਤਰੀ ਸ਼ਾਮਲ ਸੀ। ਇਹ ਹੈ ਉਸ ਘਟਨਾ ਦੀ ਗੱਲ। ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਨਾਇਬ ਸਿੰਘ ਸੈਣੀ ਦੋਵੇਂ ਆਪਣੇ ਆਪਣੇ ਸੂਬਿਆਂ ਦੀ ਮੰਗ ਦੇ ਲਈ ਲੜ ਰਹੇ ਨੇ, ਖਾਸ ਕਰਕੇ ਪਾਣੀ ਦੀ ਜਿਹੜੀ ਗੱਲ ਹੈ ਉਹਦੇ ਲਈ ਕਾਫੀ ਜ਼ਿਆਦਾ ਰੋਲਾ ਰੱਪਾ ਵੀ ਹੈ, ਤੇ ਮੁੱਖ ਮੰਤਰੀ ਤੇ ਸੈਣੀ ਦੋਵੇਂ ਮੁੱਖ ਮੰਤਰੀ ਜਿਹੜੇ ਆ ਉਹ ਫੋਰ ਫਰੰਟ ਤੇ ਖੇਡ ਰਹੇ ਆ, ਉਹ ਆਮੋ ਸਾਹਮਣੇ ਖੇਡ ਰਹੇ ਆ। ਜੇਕਰ ਇੱਕ ਦੂਜੇ ਨੂੰ ਰਿਪਲਾਈ ਕਰਨ ਦੀ ਗੱਲ ਹੋਵੇ, ਜਵਾਬ ਦੇਣ ਦੀ ਗੱਲ ਹੋਵੇ, ਦੋਵੇਂ ਕਰ ਰਹੇ ਆ। ਕਿਉਂ ਨਹੀਂ ਮਿਲਾਏ ਗਏ ਹੱਥ, ਇਹ ਤਾਂ ਇੱਕ ਵੱਡੀ ਗੱਲ ਹੈ, ਪਰ ਗੱਲ ਇਹ ਹੈ ਕਿ ਨਾ ਤਾਂ ਉਹਨਾਂ ਨੇ ਹੱਥ ਮਿਲਾਏ ਉੱਥੇ, ਨਾ ਹੀ ਕੋਈ ਉਹਨਾਂ ਦੀ ਕੋਈ ਐਸੀ ਚਰਚਾ ਹੋਈ, ਐਸੀ ਕੋਈ ਤਸਵੀਰ ਆਈ ਕਿ ਉਹ ਗੱਲ ਕਰਦੇ ਦੇਖੇ ਗਏ ਹੋਣ। ਯਾਨੀ ਕਿ ਤਲਖੀ ਇਸ ਹੱਦ ਤੱਕ ਵੱਧ ਗਈ ਹੈ ਕਿ ਹੱਥ ਵੀ ਨਹੀਂ ਮਿਲਾਏ ਗਏ, ਕਿ ਹੱਥ, ਕਿਉਂਕਿ ਹੱਥ ਮਿਲਾਉਣ ਨੂੰ ਆਪਣੇ ਨਾਰਮਲ ਆਮ ਗੱਲ ਸਮਝੀ ਜਾਂਦੀ ਹੈ ਕਿ ਚਾਹੇ ਆਪਾਂ ਕਿਸੇ ਨੂੰ ਜਾਣਦੇ ਹੋਈਏ ਨਾ ਜਾਣਦੇ ਹੋਈਏ, ਕਿਸੇ ਸਮਾਗਮ 'ਚ ਇਕੱਠੇ ਹੋਈਏ, ਆਪਾਂ ਹੱਥ ਹੁੱਥ ਮਿਲਾ ਲੈਂਦੇ ਹਾਂ। ਤਾਂ ਇਹ ਇੱਕ ਵੱਡੀ ਗੱਲ ਹੈ ਕਿ ਤਲਖੀ ਦਾ ਇਸ਼ਾਰਾ ਇਸ ਪਾਸੇ ਵੱਲ ਹੈ ਕਿ ਇੱਥੇ ਤੱਕ ਗੱਲ ਅੱਪੜ ਗਈ ਕਿ ਹੁਣ ਹੱਥ ਵੀ ਨਹੀਂ ਮਿਲਾਏ ਜਾ ਰਹੇ, ਗੁੱਸਾ ਗਿਲਾ ਇੱਥੇ ਤੱਕ ਅੱਪੜ ਗਿਆ। ਜਾਂ ਇਹ ਵੀ ਹੋ ਸਕਦਾ ਕਿ ਦੋਵਾਂ ਨੇ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਲੋਕਾਂ ਦੀਆਂ ਨਜ਼ਰਾਂ 'ਚ ਜਾਣ ਤੋਂ ਬਚਣ ਦੇ ਲਈ, ਕਿਉਂਕਿ ਮੀਮਜ਼ ਨੇ ਅੱਜ ਕੱਲ੍ਹ ਤਾਂ ਟਰੋਲ ਆਰਮੀਆਂ ਨੇ, ਚਾਹੇ ਜਿਹੜੇ ਪਾਸੇ ਮਰਜ਼ੀ ਹੋਣ, ਉਹ ਦੋਵੇਂ ਪਾਸੇ ਦੀਆਂ ਹਾਵੀ ਹੋ ਜਾਂਦੀਆਂ ਨੇ। ਕਈ ਵਾਰ ਜਿਹਦਾ ਵੱਧ ਦਾਅ ਲੱਗ ਜਾਂਦਾ ਕਿ ਜੀ ਦੇਖੋ ਜੀ ਸਾਨੂੰ ਲੜਾ ਕੇ ਪਾਣੀਆਂ ਪਿੱਛੇ ਆਪ ਮਿਲਦੇ ਫਿਰਦੇ ਨੇ, ਆਪ ਜੱਫੀਆਂ ਪਾਉਂਦੇ ਫਿਰਦੇ ਨੇ, ਐਸੀ ਸਥਿਤੀ ਵੱਲ ਵੀ ਜਿਹੜਾ ਉਹ ਚਲੇ ਜਾਂਦਾ, ਕਿਉਂਕਿ ਅੱਜ ਕੱਲ੍ਹ ਬਹੁਤ ਚੀਜ਼ਾਂ ਸੋਸ਼ਲ ਮੀਡੀਆ ਦੇ ਹਿਸਾਬ ਦੇ ਨਾਲ ਚੱਲਦੀਆਂ ਨੇਗੀਆਂ, ਕਿ ਉਸ ਤੋਂ ਬਚਣ ਦੇ ਲਈ ਵੀ ਹੋ ਸਕਦਾ ਕਿ ਸ਼ਾਇਦ ਦੋਵਾਂ ਨੇ ਸਮਝਿਆ ਹੋਵੇ ਕਿ ਘੱਟੋ ਘੱਟ ਯਾਰ ਉਹਨਾਂ ਨੂੰ ਤਾਂ ਠੰਡੇ ਰੱਖੀਏ, ਇੱਕ ਇਹ ਵੀ ਗੱਲ ਹੈ। ਪਰ ਵੱਡਾ ਗੱਲ ਇਹ ਹੈ ਕਿ ਇਹਦੇ ਵਿੱਚ ਤਲਖੀ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ ਕਿ ਤਲਖੀ ਇਸ ਹੱਦ ਤੱਕ ਜਾ ਚੁੱਕੀ ਹੈ ਕਿ ਦੋਵਾਂ ਨੇ ਹੱਥ ਤੱਕ ਨਹੀਂ ਮਿਲਾਏ।
ਬਾਜਵਾ ਸਾਹਿਬ, ਇੱਕ ਬੀਬੀਐਮਬੀ ਅਧਿਕਾਰੀਆਂ ਦੀ ਬੀਤੇ ਦਿਨੀ ਮੀਟਿੰਗ ਵੀ ਹੋਈ, ਪੰਜਾਬ ਉਸ ਦੇ ਵਿੱਚ ਸ਼ਾਮਲ ਨਹੀਂ ਹੋਇਆ, ਉਸ ਦੇ ਵਿੱਚ ਆਖਰਕਾਰ ਨਿਕਲਿਆ ਕੀ ਸੀਗਾ?
ਗਗਨ, ਉਹ ਜਿਹੜੀ ਬੀਬੀਐਮਬੀ ਦੀ ਮੀਟਿੰਗ ਸੀਗੀ, ਉਹ ਪਰਸੋਂ ਜਦੋਂ ਕੇਂਦਰੀ ਗ੍ਰਹਿ ਸਕੱਤਰ ਨੇ ਮੀਟਿੰਗ ਕੀਤੀ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ ਨਾਲ ਤੇ ਬੀਬੀਐਮਬੀ ਦੇ ਨਾਲ, ਉਸ ਦੇ ਵਿੱਚ ਕਿਹਾ ਸੀਗਾ ਕਿ ਸਲਾਹ ਮਸ਼ਵਰੇ ਨਾਲ ਕੋਈ ਗੱਲ ਬੈਠ ਕੇ ਕੱਢ ਲਓ, ਹੱਲ ਕੱਢ ਲਓ, ਅਧਾਰਾ ਪਾਣੀ ਦੇ ਦਿਓ ਹਰਿਆਣੇ ਨੂੰ, ਫਿਰ ਤੁਸੀਂ ਵਾਪਸ ਲੈ ਲਿਓ ਤੇ ਮੀਟਿੰਗ ਕੀਤੀ ਜਾਵੇ। ਬੀਬੀਐਮਬੀ ਨੇ, ਭਾਖੜਾ ਪ੍ਰਬੰਧਕੀ ਮੈਨੇਜਮੈਂਟ ਬੋਰਡ ਨੇ ਜਿਹੜਾ ਉਹ ਇਸ ਦੀ ਮੀਟਿੰਗ ਸੱਦੀ ਸੀ। ਪੰਜਾਬ ਨੇ ਇਹਦਾ ਬਾਈਕਾਟ ਬੜੇ ਤੱਥਾਂ ਦੇ ਆਧਾਰ ਤੇ ਕੀਤਾ।
ਪਹਿਲੀ ਗੱਲ, ਜਿਹੜਾ ਐਕਟ ਹੈ ਉੱਨੀ ਸੌ ਸਤਾਹਠ ਵਾਲਾ ਜਾਂ ਛਿਹੱਤਰ ਵਾਲਾ, ਮੈਂ ਉਹ 'ਚ ਕਨਫਿਊਜ਼ ਹਾਂ, ਉਹਦੀ ਜਿਹੜੀ ਧਾਰਾ ਸੱਤ ਹੈ ਉਹਦੇ ਅਨੁਸਾਰ ਜੇਕਰ ਕੋਈ ਵੀ ਮੀਟਿੰਗ ਸੱਦਦਾ ਹੈ ਬੀ ਬੀ ਐਮ ਬੀ ਤਾਂ ਸੱਤ ਦਿਨਾਂ ਦਾ ਅਗਾਊਂ ਨੋਟਿਸ ਦੇਣਾ ਪੈਂਦਾ ਹੈ, ਜੋ ਕਿ ਦਿੱਤਾ ਨਹੀਂ ਗਿਆ ਤਾਂ ਸ਼ਾਰਟ ਨੋਟਿਸ ਤੇ ਆਈ। ਤੇ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਹਰਿਆਣਾ, ਕਿਉਂਕਿ ਸਾਡੀ ਪੰਜਾਬ ਵਿਧਾਨ ਸਭਾ ਦਾ ਇਜਲਾਸ ਹੈ ਇਸ ਮਾਮਲੇ ਦੇ ਉੱਤੇ, ਸਾਡੇ ਅਧਿਕਾਰੀ ਉੱਧਰ ਰੁੱਝੇ ਹੋਏ ਆ, ਇਹ ਉਹਨਾਂ ਨੇ ਕਾਰਨ ਦਿੱਤੇ। ਤੀਜਾ ਕਾਰਨ ਜੋ ਮੈਂ ਮਹਿਸੂਸ ਕਰਦਾ ਕਿ ਮੀਟਿੰਗ 'ਚ ਜਾਓ ਹੀ ਨਾ, ਜੇ ਪਾਣੀ ਦੇਣ ਦਾ ਦਬਾਅ ਬਣਦਾ ਹੈ, ਬਣਾਇਆ ਜਾਂਦਾ ਹੈ, ਮਨਾਇਆ ਜਾਂਦਾ ਹੈ, ਕਿਉਂਕਿ ਫਸ ਚੁੱਕੇ ਨੇ, ਦੋਵੇਂ ਧਿਰਾਂ ਫਸੀਆਂ ਹੋਈਆਂ ਨੇ, ਚਾਹੇ ਹਰਿਆਣਾ ਹਰਿਆਣਾ ਦੇ ਮੁੱਖ ਮੰਤਰੀ ਕੱਲ੍ਹ ਮੀਟਿੰਗ ਹੋਈ, ਸੰਵਿਧਾਨਿਕ ਗੈਰ ਜਿੰਨੇ ਵੀ ਚੀਜ਼ਾਂ ਦੇ ਅੱਗੇ ਗੈਰ ਲੱਗਦਾ ਸੀ ਸਾਰੇ ਅੱਖਰ ਲਾ ਕੇ ਦੱਸਤੇ, ਗੈਰ ਸੰਵਿਧਾਨਿਕ, ਗੈਰ ਕਾਨੂੰਨੀ, ਗੈਰ ਲੋਕਤਾਂਤਰਿਕ, ਸਾਰੇ ਅੱਖਰ ਲਾ ਕੇ ਉਹਨਾਂ ਨੇ ਆਪਣੀ ਸਰਬ ਪਾਰਟੀ ਮੀਟਿੰਗ 'ਚ ਕਿਹਾ। ਹਾਲਾਂਕਿ ਗੈਰ ਕਾਨੂੰਨੀ, ਗੈਰ ਲੋਕਤਾਂਤਰਿਕ ਤੇ ਗੈਰ ਸੰਵਿਧਾਨਿਕ ਮੰਗ ਤਾਂ ਹਰਿਆਣਾ ਕਰ ਰਿਹਾ ਆ, ਕਿਉਂਕਿ ਉਹ ਆਪਣੇ ਹਿੱਸੇ ਦਾ ਵਰਤ ਕੇ ਹੋਏ ਪਾਣੀ ਤੋਂ ਵਾਧੂ ਪਾਣੀ ਦੀ ਮੰਗ ਕਰ ਰਿਹਾ ਆ। ਗੈਰ ਨੈਤਿਕ ਮੰਗ ਹੈ ਇਹ ਕਿ ਤੁਸੀਂ ਆਪਣਾ ਹਿੱਸਾ ਵਰਤ ਕੇ ਦੂਜਿਆਂ ਤੇ ਡਾਕਾ ਮਾਰੋ। ਇੱਕ ਹਰਿਆਣਾ ਜਾਂ ਪੰਜਾਬ, ਹਰਿਆਣਾ ਦੇ ਲੋਕਾਂ ਨੂੰ ਇਹ ਗੱਲ ਜਚਾਉਣੀ ਆ ਨਾਇਬ ਸਿੰਘ ਸੈਣੀ ਨੇ ਕਿ ਆਹ ਜਿਹੜਾ ਮਸਲਾ ਆ ਉਹ ਅਸੀਂ ਬਹੁਤ ਤਰੀਕੇ ਨਾਲ ਲੜ ਰਹੇ ਹਾਂ, ਪਰ ਉਹਦੇ ਵਿੱਚ ਹੈ ਕੁਛ ਨਹੀਂ, ਉਹ ਖਾਲੀ ਲਿਫਾਫਾ ਹੈ। ਮੁੱਖ ਮੰਤਰੀ ਭਗਵੰਤ ਮਾਨ ਲਈ ਇਹ ਚੀਜ਼ ਹੈ ਕਿ ਹੁਣ ਸਟੈਂਡ ਤਾਂ ਲੈ ਲਿਆ ਤੇ ਉਹ ਸਟੈਂਡ ਤੇ ਕਾਇਮ ਰਹਿਣਾ ਬਹੁਤ ਔਖਾ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਦਬਾਅ ਵੀ ਹੋਊਗਾ ਇਸ ਮਾਮਲੇ ਦੇ ਵਿੱਚ, ਦਿੱਲੀ ਦਾ ਕਿਉਂਕਿ ਮਸਲਾ ਵਿੱਚ ਜੁੜਦਾ, ਕੇਂਦਰ ਸਰਕਾਰ ਦਾ ਦਬਾਅ ਹੋਊਗਾ, ਕਿਉਂਕਿ ਹਰ ਵੇਲੇ ਇਹ ਗੱਲ ਕਹੀ ਜਾਂਦੀ ਹੈ ਕਿ ਅਮਿਤ ਸ਼ਾਹ ਤੇ ਭਗਵੰਤ ਮਾਨ ਟਿੱਚ ਬਟਨਾਂ ਦੀ ਜੋੜੀ ਨੇ। ਤਾਂ ਇਸ ਮੁੱਦੇ ਦੇ ਉੱਤੇ ਜਦੋਂ ਤੁਸੀਂ ਸਟੈਂਡ ਲੈ ਲੈਂਦੇ ਹੋ, ਫਿਰ ਉੱਤੇ ਖੜਨਾ ਤੇ ਉਹਨੂੰ ਸਸਟੇਨ ਕਰਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਕਾਨੂੰਨੀ ਪੱਖ ਵੀ ਜਾਂਚੇ ਜਾਣੇ ਨੇ, ਸਰਬ ਪਾਰਟੀ ਮੀਟਿੰਗ ਸੱਦ ਕੇ ਵੀ ਸਾਰਿਆਂ ਨਾਲ ਲੈ ਕੇ ਚੱਲਣ ਦੀ ਗੱਲ ਕਰੀ, ਫਿਰ ਕੱਲ੍ਹ ਨੂੰ ਵਿਧਾਨ ਸਭਾ ਦਾ ਇਜਲਾਸ ਵੀ ਹੈ, ਉਹਦੇ 'ਚ ਵੀ ਬਹੁਤ ਚੀਜ਼ਾਂ ਨੇਗੀਆਂ। ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ, ਕਿਉਂਕਿ ਡੈਮ ਸੇਫਟੀ ਐਕਟ ਨੂੰ ਰੱਦ ਕਰਦਾ ਜੇਕਰ ਪੰਜਾਬ ਤਾਂ ਉਹਦੇ ਕਾਫੀ ਵੱਡਾ ਜਿਹੜਾ ਉਹਦਾ ਅਸਰ ਹੋਣਾ ਹੈ। ਹੁਣ ਜੇਕਰ ਬੀ ਬੀ ਐਮ ਬੀ ਦੀ ਗੱਲ ਕਰੀਏ, ਬੀ ਬੀ ਐਮ ਬੀ ਪ੍ਰਬੰਧਕੀ ਬੋਰਡ ਹੈ, ਬੀ ਬੀ ਐਮ ਬੀ ਕੋਈ ਪਾਣੀਆਂ ਦੀ ਵੰਡ ਕਰਨ ਦਾ ਫਾਰਮੂਲਾ ਤੈਅ ਕਰਨ ਵਾਲਾ ਬੋਰਡ ਨਹੀਂ ਹੈ, ਕੋਈ ਰੈਗੂਲੇਸ਼ਨ ਅਥਾਰਟੀ ਨਹੀਂ ਹੈ ਕੋਈ ਉਹ ਰੈਗੂਲੇਟ ਕਰੂਗੀ ਕਿ ਚੀਜ਼ਾਂ ਨੂੰ, ਉਹ ਪ੍ਰਬੰਧ ਕਰਨਾ ਉਹਨੇ ਜਿੰਨਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸੰਸਥਾਵਾਂ ਨੇ ਉਹਨਾਂ ਦਾ ਪ੍ਰਬੰਧ ਕਰਨਾ। ਇਸ ਕਰਕੇ ਪੰਜਾਬ ਨੂੰ ਇੱਥੇ ਠੋਸ ਤਰੀਕੇ ਨਾਲ ਕਾਨੂੰਨੀ ਮਾਹਿਰਾਂ ਦੀ ਰਾਏ ਲੈ ਕੇ ਜਿਹੜੇ ਟੀਵੀ ਚੈਨਲਾਂ ਦੇ ਉੱਤੇ ਪੰਜਾਬ ਦੇ ਚਾਹੇ ਸਿਆਸੀ ਆਗੂ ਜਾਂਦੇ ਆ ਚਾਹੇ ਮਾਹਿਰ ਜਾਂਦੇ ਆ, ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੀਦਾ ਕਿ ਘੱਟੋ ਘੱਟ ਉਸ ਜੋ ਜਿਹੇ ਲੋਕਾਂ ਨੂੰ ਟੀਵੀ ਚੈਨਲਾਂ 'ਤੇ ਭੇਜਿਆ ਜਾਵੇ ਜਿਨ੍ਹਾਂ ਨੂੰ ਇਸ ਬਾਰੇ ਪੂਰੀ ਠੋਸ ਜਾਣਕਾਰੀ ਹੈ। ਪੰਜਾਬ ਦਾ ਕੇਸ ਇੰਨਾ ਹੀ ਨਹੀਂ ਹੈ ਕਿ ਪਾਣੀ ਜਿਹੜਾ ਰੋਕਿਆ ਜਾ ਰਿਹਾ ਹੈ, ਪਾਣੀ ਵਾਧੂ ਹਰਿਆਣਾ ਮੰਗ ਰਿਹਾ। ਗੱਲ ਇਹ ਹੈ ਕਿ ਜਿਹੜੀ ਪਾਣੀਆਂ ਦੀ ਗੈਰ ਸੰਗਤ ਵੰਡ ਪੰਜਾਬ ਦੇ ਨਾਲ ਧੱਕਾ ਕਰਕੇ ਕੀਤੀ ਗਈ ਹੈ, ਰਿਪੇਰੀਅਨ ਲਾ ਨੂੰ ਅੱਖੋਂ ਪਰੋਖੇ ਕਰਕੇ ਕੀਤੀ ਗਈ ਹੈ, ਉਹ ਵੰਡ ਵੀ ਜਿਹੜੀ ਹੈ ਉਹਨੂੰ ਵੀ ਉੱਥੇ ਵਾਪਸ ਲਿਆਉਣਾ। ਜਿਹੜੀ ਮੀਟਿੰਗ ਇਹ ਗੱਲ ਕਹਿ ਕੇ ਹਰਿਆਣਾ ਰਾਜਸਥਾਨ ਦੇ ਨਾਲ ਛੱਡੀ ਗਈ ਸੀ ਕਿ ਜਿਹੜੀ ਰਿਐਲਿਟੀ ਤੈਅ ਕਰਨੀ ਹੈ, ਪੈਸਾ ਦੇਣਾ ਰਾਜਸਥਾਨ ਨੇ, ਉਹ ਮੀਟਿੰਗ ਹਜੇ ਤੱਕ ਦੁਬਾਰਾ ਨਹੀਂ ਹੋਈ, ਲਗਭਗ ਸੱਠ ਸੱਤਰ ਸਾਲ ਦਾ ਸਮਾਂ ਹੋ ਚੱਲਿਆ।
ਉਹ ਸਾਰੀਆਂ ਚੀਜ਼ਾਂ ਕਰਨ ਦੀ ਲੋੜ ਹੈ। ਇਕੱਲਾ ਇੰਨਾ ਕੁ ਕੇਸ ਨਹੀਂ ਹੈ ਕਿ ਵੀ ਨੰਗਲ ਡੈਮ ਨੂੰ ਜਿੰਦਾ ਲਾ ਦਿਓ ਤੇ ਪਾਣੀਆਂ ਦਾ ਮਸਲਾ ਹੱਲ ਹੋ ਗਿਆ। ਇਹ ਇੱਕ ਇਹਦੀ ਬਹੁਤ ਛੋਟੀ ਕੜੀ ਹੈ ਜੇਕਰ ਦੇਖਿਆ ਜਾਵੇ। ਇਸ ਕਰਕੇ ਸਰਕਾਰ ਨੂੰ ਬੜਾ ਫੂਕ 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 ਕੇ ਚੱਲਣ ਦੀ ਲੋੜ ਆ। ਹੱਥ ਹੁੱਥ ਮਿਲਾਉਣਾ ਜਾਂ ਇਹ ਚੀਜ਼ਾਂ ਤਾਂ ਚੱਲਦੀਆਂ ਰਹਿਣਗੀਆਂ। ਮੈਂ ਨਹੀਂ ਕਹਿੰਦਾ ਕਿ ਹੱਥ ਨਹੀਂ ਮਿਲਾਉਣਾ ਚਾਹੀਦਾ। ਜੇਕਰ ਤੁਸੀਂ ਕਿਸੇ ਨੂੰ ਮਿਲਦੇ ਹੋ, ਤੁਹਾਡਾ ਕੋਈ ਸਹਿਚਾਰ ਆ, ਤਾਂ ਤੁਹਾਨੂੰ ਉਹਨਾਂ ਹੱਥ ਮਿਲਾਉਣਾ ਚਾਹੀਦਾ। ਸਾਡੀਆਂ ਟਰੋਲ ਆਰਮੀਆਂ ਨੂੰ ਵੀ ਇਹੋ ਜਿਹੀਆਂ ਗੱਲਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਤਾਂ ਲੰਘੇ ਦਿਨੀ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਰਬ ਪਾਰਟੀ ਮੀਟਿੰਗ ਸੱਦ ਕੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਚਰਚਾ ਕੀਤੀ ਗਈ, ਉੱਥੇ ਹੀ ਭਲਕੇ ਹੁਣ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਹੋਇਆ। ਹੁਣ ਦੇਖਦੇ ਹਾਂ ਕਿ ਸੈਸ਼ਨ ਦੇ ਵਿੱਚ ਕੀ ਨਿਕਲਦਾ ਹੈ। ਸਾਨੂੰ ਦਿਓ ਇਜਾਜ਼ਤ, ਧੰਨਵਾਦ।